ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ? ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਗਏ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗੱਲ।
ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ ਤੁਹਾਡੇ ਕਰਕੇ।
ਫਿਰ ਮੈਡਮ ਇਹ ਤੁਹਾਡੇ
ਹਾਂਜੀ, ਪਲੀਜ਼ ਕਰੋ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ।
ਕਰਕੇ ਹੋ ਰਿਹਾ ਸਭ ਕੁਝ।
ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ।
ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ।
Seven triple eight seven triple seven, ਮੈਂ ਨੰਬਰ ਦੇ।
ਇਹ ਤਰੀਕਾ ਥੋੜਾ ਹੈ ਕਿ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ।
ਕੋਈ ਗਲਤੀ ਹੈ ਨਹੀਂ, ਜਲਦੀ ਬੱਸ ਤੇ ਚੜੀ ਆ ਮੈਂ, ਉਹ ਲੇਟ ਹੋਣ ਕਰਕੇ ਮੇਰੇ
ਹਾਂ, ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ। ਗੱਲ ਕੁਛ ਨਹੀਂ ਤੇ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਮੈਂ ਅਗਰ ਲੱਗ ਜਾਂਦੀ ਫੇਰ
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ।
ਮੈਡਮ, ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ। ਚਲੋ ਠੀਕ ਆ, ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ, ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੁੰਦਾ ਮੈਂ ਨਹੀਂ ਯਕੀਨ ਹੁੰਦਾ, ਕਾਗਜ਼ ਵੇਖ ਲਓ।
ਸਾਨੂੰ ਕੋਈ ਪਰਸਨਲ ਕੰਮ ਹੈ।
ਮੈਂ ਝੂਠ ਨਹੀਂ ਮਾਰਿਆ,
ਸਾਰਿਆਂ ਨੂੰ ਕੰਮ ਹੈ ਸਰ, ਮੈਂ
ਹੈ
ਇੱਥੇ ਪਏ ਆ।
ਵੀ ਕੰਮ ਹੀ
ਤੁਹਾਨੂੰ ਕੰਮ ਤਾਂ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਉਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ? ਤੇ ਲੋਕ ਬਿਹੇਵ ਕਰ ਲਓ, ਹੁਣ ਥੱਲੇ ਉਤਰ ਜਾਓ। ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ, ਪੁਲਿਸ ਆ ਰਹੀ, ਮੈਂ ਤਾਂ ਐਡਮਿਟ ਕਰਕੇ ਉਤਰਾਂ।
ਕਮਾਲ ਹੋ ਗਈ ਹੈ, ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰਾ ਕ- ਕੰਮ ਖਰਾਬ ਕਰਨ ਲਈ ਬਹਿ ਗਏ। ਤੂੰ ਔਰਤ ਦੇ ਆ ਗਿਆ, ਔਰਤ ਰਹਿ। ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਹੱਥ ਕਾਹਤੋਂ ਲਾ ਰਹੇ?
ਤੇ ਬਾਤ ਨਹੀਂ ਕਰ ਰਹੀ
ਹੱਥ ਕਾਹਤੋਂ ਲਾ ਰਹੇ? ਪਾਗਲ ਹੋ ਤੁਸੀਂ?
ਤਾਂ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਹੈ ਤੂੰ। ਭਰਾ, ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆ ਗਾ ਇਹੋ ਜਿਹੇ ਕਰਕੇ। ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ। ਮੈਂਟਲ ਹਸਪੀਟਲ ਕੰਮ ਕਰਦੀ ਹੈ, ਕਿੱਥੇ ਕਰਦੀ ਹੈ?
ਮੈਂ ਜਿੱਥੇ ਵੀ ਕਰ,
ਇੱਥੇ ਵੀ ਕਰਦੀ ਹੈ।
ਕੋਈ ਮਤਲਬ ਨਹੀਂ, ਪੁਲਿਸ ਆ ਰਹੀ ਹੈ, ਸਾਰਾ ਦੇਖ।
ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਮਹਿਲਾਵਾਂ ਦੇ ਨਾਲ ਦੋ ਸ਼ਖਸ ਭਿੜਦੇ ਹੋਏ ਨਜ਼ਰ ਆ ਰਹੇ ਨੇ। ਬੱਸ ਦੇ ਵਿੱਚ, ਸਰਕਾਰੀ ਬੱਸ ਦੀ ਇਹ ਵੀਡੀਓ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਬੱਸ 'ਚ ਸਫ਼ਰ ਕਰਨ ਨੂੰ ਲੈ ਕੇ ਹੰਗਾਮਾ ਹੋ ਜਾਂਦਾ ਹੈ। ਤਾਂ ਇਹਨਾਂ ਮਹਿਲਾਵਾਂ ਨੂੰ ਬੱਸ ਦੇ ਵਿੱਚ ਉਤਰਨ ਦੇ ਲਈ ਵਾਰ-ਵਾਰ ਕਿਹਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਬਹਿਸ ਹੋ ਜਾਂਦੀ ਹੈ। ਇਹਨਾਂ ਮਹਿਲਾਵਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਬੱਸ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਦੇ ਵੱਲੋਂ ਕਿ ਚੱਲਦੀ ਬੱਸ ਦੇ ਵਿੱਚ ਇਹ ਮਹਿਲਾਵਾਂ ਧੱਕੇ ਦੇ ਨਾਲ ਚੜ੍ਹਦੀਆਂ ਨੇ ਤਾਂ ਬਾਅਦ ਦੇ ਵਿੱਚ ਡਰਾਈਵਰ ਤੇ ਕੰਡਕਟਰ ਦੇ ਨਾਲ ਮਿਸਬਿਹੇਵ ਕਰਨ ਲੱਗ ਜਾਂਦੀਆਂ ਨੇ ਕਿ ਤੁਸੀਂ ਸਾਡੇ ਨਾਲ ਗਲਤ ਬਿਹੇਵ ਕੀਤਾ ਹੈ, ਤਾਂ ਜਿਸ ਤੋਂ ਬਾਅਦ ਇਹ ਸਾਰਾ ਹੰਗਾਮਾ ਹੋ ਜਾਂਦਾ ਹੈ। ਫਿਲਹਾਲ ਇਹ ਤਸਵੀਰਾਂ ਕਿੱਥੋਂ ਦੀਆਂ ਨੇ, ਹਲੇ ਤੱਕ ਇਸ ਦੇ ਬਾਰੇ ਕੁਝ ਵੀ ਸਪਸ਼ਟ ਨਹੀਂ ਹੈ, ਪਰ ਚੰਡੀਗੜ੍ਹ ਡਿਪੂ ਦੀ ਇਹ ਬੱਸ ਹੈ ਜਿਸ ਦੇ ਵਿੱਚ ਇਹ ਹੰਗਾਮਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਇਸ ਵੀਡੀਓ ਦੇ ਵਿੱਚ ਮਹਿਲਾ ਦੇ ਵੱਲੋਂ ਡਰਾਈਵਰ ਤੇ ਕੰਡਕਟਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਮਿਸਬਿਹੇਵ ਕਰਨ ਦੇ, ਤਾਂ ਦੂਜੇ ਪਾਸੇ ਬੱਸ ਦੇ ਵਿੱਚ ਸਫ਼ਰ ਕਰਨ ਵਾਲੀਆਂ ਸਵਾਰੀਆਂ ਦੇ ਵੱਲੋਂ ਇਹਨਾਂ ਮਹਿਲਾਵਾਂ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਹਨਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਅਤੇ ਫ੍ਰੀ ਟਿਕਟ ਨਾਲ ਸਫ਼ਰ ਦੀ ਗੱਲ ਕੀਤੀ ਜਾ ਰਹੀ, ਕਿ ਇਹ ਮਹਿਲਾਵਾਂ ਦੀ ਗਲਤੀ ਹੈ ਜਾਂ ਜੋ ਮਹਿਲਾ ਦੇ ਨਾਲ ਸ਼ਖਸ ਭਿੜ ਰਿਹਾ, ਜੋ ਮਹਿਲਾ ਦੇ ਨਾਲ ਬਹਿਸਬਾਜ਼ੀ ਕਰ ਰਿਹਾ, ਉਸ ਸ਼ਖਸ ਦੀ ਗਲਤੀ? ਸੋ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਇਹ ਵੀਡੀਓ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ।
ਮੈਂ ਸਰਕਾਰੀ ਮੁਲਾਜ਼ਮ ਹੈ ਹੀ ਨਹੀਂ ਸਰ, ਨਾ ਕਰੋ ਗੱਲ।
ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ? ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ, ਬਿਲਕੁਲ ਗਲਤ।
ਤੇ ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ ਤੁਹਾਡੇ ਕਰਕੇ।
ਫਿਰ ਮੈਡਮ ਤੁਹਾਡੇ
ਹਾਂਜੀ, ਪਲੀਜ਼ ਕਰੋ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ।
ਕਰਕੇ ਹੋ ਰਿਹਾ ਸਭ ਕੁਝ।
ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ, ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ।
ਲਿਆਓ ਦੋ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ।
Seven triple seven triple seven, ਮੈਂ ਨੰਬਰ ਦੇ
ਇਹ ਤਰੀਕਾ ਥੋੜਾ ਆ ਕਿ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ, ਕਿੰਨਾ
ਰਿਕਾਰਡਿੰਗ ਕਰੋ ਤੁਸੀਂ।
ਸੈਵਨ ਟ੍ਰਿਪਲ ਆ ਕਿਉਂ ਛੱਡਿਆ ਯਾਰ?
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਗੱਲ।
ਛੱਡ ਦੋ, ਲੇਟ ਹੋਣਗੇ ਸਾਰੇ ਹੋਣਗੇ। ਸੈਵਨ ਟ੍ਰਿਪਲ
ਹਾਂ ਹਾਂ ਕਿੰਨਾ? ਸੱਤ
ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ
ਹਾਂ, ਥਾਣੇ ਕੀ ਬੁਲਾ ਰਹੇ? ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਵੀ।
ਬੁਲਾਓ ਜੀ, ਬੁਲਾਓ। ਉਹ ਨਹੀਂ ਛੱਡਣਾ ਯਾਰ, ਗੱਲ ਹੈ ਕੋਈ?
ਗਲਤੀ ਕਿਸੇ ਡਰਾਈਵਰ
ਕੋਈ ਗੱਲ ਨਹੀਂ, ਹੋ ਲੈਣ ਦੋ, ਕੋਈ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ, ਉਹ ਲੇਟ
ਨਾ ਡਰਾਈਵਰ ਦੀ ਗਲਤੀ ਮੈਡਮ।
ਹਾਂ, ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ।
ਹੋਣਗੇ ਆਪਣੇ
ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ, ਮੈਂ ਅਗਰ ਲੱਗ ਜਾਂਦੀ ਫੇਰ
ਗੱਲ ਕੁਛ ਨਹੀਂ ਤੇ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਇਹ ਤੁਹਾਡਾ ਇਹ ਤੁਹਾਡਾ ਨੰਬਰ
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ, ਤੁਸੀਂ ਜਿੱਥੇ ਲਗਾਉਣਾ।
ਗੱਲਾਂ ਨਹੀਂ ਘੁਮਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਆ ਕਿ ਨਹੀਂ।
ਲਿਖੇ ਇਹ ਤਾਂ ਸਾਡੇ ਨੰਬਰ ਵੀ ਲਿਖੇ ਆ, ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਲਓ।
ਮੈਂ ਕਿਉਂ ਗਲਤ ਨੰਬਰ ਦਊਂ?
ਰੁਕੋ ਯਾਰ।
ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ।
ਲੋ ਜੋ
ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਕਰਦੇ ਗੱਲ।
ਆ ਮੈਂ ਟਿਕਟ ਦੇ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਦੱਸ ਦੇਣੀ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ ਮੈਂ ਰੋਜ਼ ਉੱਥੇ ਰਹੀਦਾ।
ਬਸ ਤੈਨੂੰ ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਮੈਂ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ, ਚਲੋ ਠੀਕ ਆ, ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ, ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਕੰਡਕਟਰ ਮੰਨ ਲਾਂ?
ਲੇਟ ਹੁੰਦਾ, ਮੈਂ ਨਹੀਂ ਯਕੀਨ ਆਉਂਦਾ, ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਨੂੰ ਕੋਈ ਪਰਸਨਲ ਕੰਮ ਆ ਹੈ।
ਸਾਰਿਆਂ ਨੂੰ ਕੰਮ ਹੈ ਸਰ, ਮੈਂ ਵੀ ਕੰਮ ਹੀ
ਇੱਥੇ ਪਏ ਆ।
ਤੁਹਾਨੂੰ ਕੰਮ ਤਾਂ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਉਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ?
ਉਹਨੇ ਕੀ ਕਰਤਾ ਦੱਸੋ ਮੈਨੂੰ, ਕੀ ਕਰਤਾ ਉਹਨੇ ਦੱਸੋ ਮੈਨੂੰ।
ਉਹਨਾਂ ਇਹ- ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ, ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ?
ਨਾ ਨਾ ਮੈਂ ਸੌਰੀ ਸੌਰੀ ਵਾਲਾ ਕੰਮ ਨਹੀਂ ਹੋਣਾ।
ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ, ਮੈਨੂੰ ਇਹ ਤਾਂ ਦੱਸ ਦਿਓ।
ਆ ਆ ਮੈਂ ਮਿਸਬਿਹੇਵ ਕਰਦਾ ਹੁਣ? ਆ ਮੈਂ ਕਰਦਾ ਪਿਆ ਵਾਂ। ਇਹਨਾਂ ਕੋਲੋਂ ਕਰੋ ਜਿਹਨੂੰ ਫੋਨ ਕਰਨਾ, ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਪਰ ਹੋ ਜਾਓ ਤੁਸੀਂ ਲੇਟ, ਹੋ ਜਾਓ ਲੇਟ ਹੋ। ਆਪਾਂ ਤਾਂ ਸਿਰਫ ਸਿਰਫ ਡਿਪੂ ਜਾਣਾ, ਹੋਰ ਕੁਛ ਨਹੀਂ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ, ਹੁਣ ਬੜੀ ਦੇਰ ਤੱਕ
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਇਹ ਬੋਲ ਰਹੇ, ਮੈਂ ਬੋਲ ਰਹੀ
ਤੂੰ ਕਰ ਰਿਹਾ, ਉਹ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਏ ਤੇ ਤੈਨੂੰ ਫਿਰ ਪਤਾ ਲੱਗੂ ਕਿੱਧਰੋਂ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ।
ਬਸ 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 ਕਰੋ, ਬਸ ਕਰੋ, ਬਸ ਕਰੋ।
ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ ਯਾਰ। ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ।
ਹਾਂ।
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਤਾਰੋ ਜਾਂ ਇਹਨੂੰ ਕਹੋ ਸੌਰੀ ਮੰਗੇ, ਫਿਰ ਸੌਰੀ ਵੀ ਨਹੀਂ ਮੰਗਣੀ।
ਯਾਰ, ਉਹਦੀ ਅਪਾਇੰਟਮੈਂਟ ਹੈ ਯਾਰ, ਅੰਬੈਸੀ 'ਚ ਅਪਾਇੰਟਮੈਂਟ ਹੈ ਉਹਦੀ ਯਾਰ।
ਥੱਲੇ ਉਤਰ ਜਾਂਦੀ ਜੀ, ਮੈਂ ਥੱਲੇ ਉਤਰ ਜਾਂਦੀ।
ਬਾਈ ਜੀ, ਜਿਹੜੇ ਫਿਰ ਉਤਰੋ ਥੱਲੇ, ਉਤਰੋ ਫਿਰ।
ਬਸ ਨੰਬਰ ਦੇ ਦਿਓ ਸਰ ਆਪਣਾ।
ਥੱਲੇ ਉਤਰੋ ਫਿਰ।
ਮੈਂ ਮੈਂ
ਐਵੇਂ ਹੀ ਗਾਹ ਪਾਇਆ ਫੜ ਕੇ ਬੇੜਾ ਬੇਵਜਾ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇਸ
ਇੱਕ ਤਾਂ ਗਲਤੀ ਕੀਤੀ ਹੀ ਨਹੀਂ ਨੇ।
ਨਹੀਂ ਦਿੰਦੇ, ਜੋ ਕਰਨਾ ਕਰ ਲਓ, ਨਹੀਂ ਦਿੰਦੇ।
ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ ਇਸ ਤਰ੍ਹਾਂ ਨਹੀਂ, ਬਸ ਲੇਟ ਹੋਏਗੀ ਤਾਂ ਸਾਰੀ। ਨਹੀਂ, ਮੈਂ ਨੰਬਰ ਹੀ ਮੰਗਿਆ
ਪੁਲਿਸ ਹੀ ਬੁਲਾਉਣੀ ਹੈ ਫਿਰ, ਤਰੀਕਾ ਹੋਈ ਹੈ।
ਬਿਨਾਂ ਲੱਗਾ ਮੈਂ ਦਿੱਲੀ
ਐਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ, ਮੈਂ
ਮੈਂ ਬਸ ਕਿਉਂ ਕਰਾਂ? ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ। ਬਸ ਕਰੋ, ਬਸ ਕਰੋ। ਮਰਨ ਨੂੰ ਆਪ ਇਹਨੂੰ ਬੁਲਾ ਹੁਣ, ਬੁਲਾ ਇਹਨੂੰ। ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਓ ਯਾਰ, ਭਾਜੀ ਭਾਜੀ ਪੰਦਰਾਂ ਮਿੰਟ ਖਰਾਬ ਕਰਤੇ ਆ।
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ ਸਾਨੂੰ ਗਲਤ ਆ।
ਚੁੱਪ ਕਰਕੇ ਬਹਿ ਜਾ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਭਾਈ, ਸੌ ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ ਚੱਲੂਗਾ?
ਮੈਂ ਕਰ ਦਿੰਦੀ ਹਾਂ ਸਰ।
ਕਰ ਕਰ, ਤੂੰ ਆਪਣਾ ਕਰ ਜੋ ਕਰਨਾ। ਸੌ ਨੰਬਰ ਨਹੀਂ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਮਿੰਟ, ਇਸ ਤਰ੍ਹਾਂ ਨਹੀਂ ਹੁੰਦਾ।
ਇੱਕ ਸੌ ਬਾਰਾਂ।
ਤੂੰ ਤਾਂ ਮੈਂ ਕੁਝ ਬੋਲ ਨਹੀਂ ਰਹੀ, ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ ਗੱਲ ਕਰ ਮੈਂ ਇੱਕ ਵੀ ਵਰਡ ਨਹੀਂ ਬੋਲ ਰਹੀ।
ਇੱਕ ਸੌ ਮੈਂ ਤਾਂ ਤੂੰ ਤਰਾਕ ਫਿਰ ਕਰਨੀ ਹੈ। ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ?
ਮੈਂ
ਕੋਈ ਗੱਲ
ਪਹਿਲੇ ਪਹਿਲੇ ਤੂੰ ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਤੁਹਾਡੀ ਨੂੰ ਸੂਚਿਤ ਕਰਦਾ
ਤੁਸੀਂ ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ ਸਰ।
ਹੈਂ?
ਬਾਈ, ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀ ਇਹ, ਠੀਕ ਹੈ? ਫਿਰ ਸਾਨੂੰ ਕਹਿੰਦੇ ਮੈਸੇਜ ਕੀਤਾ, ਫਿਰ ਅਸੀਂ ਬਵੰਜਾ ਸਵਾਰੀਆਂ ਬਿਠਾਉਣੀਆਂ।
ਓ ਹੁਣੇ ਹੁਣੇ ਕਰਦੇ ਸਹੀ। ਡਿਪਾਰਟਮੈਂਟ ਦੱਸ ਰਹੇ, ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰ ਦੂੰ। ਤੂੰ ਪਏ ਇਹਨਾਂ ਨੂੰ ਗੱਲ ਪੈ ਰਹੀ ਹੈ। ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ 'ਚ ਆ, ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਅਪ- ਸਰਕਾਰੀ ਬੱਸ ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਗੋਰਾ, ਨੀਤੂ ਗੋਰਾ।
ਨੀਤੂ, ਨੀਤੂ ਗੌਰਵ ਜੀ ਦਾ ਨਾਮ।
ਕੋਈ ਗੱਲ ਨਹੀਂ, ਹੁਣ ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ ਲੱਗੀ।
ਇਹ ਸਾਰੀ ਸਾਰੇ ਟੱਬ- ਪੂਰੀ ਬੱਸ ਤੰਗ ਹੁੰਦੀ ਆ। ਚੱਲਦੀ ਬੱਸ 'ਚ ਲੇਡੀ ਚੜੀ ਆ, ਉੱਤੋਂ ਆ ਕੇ ਕੰਡਕਟਰ ਤੇ ਗੱਲ ਪੈ ਗਈ ਆ।
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਅਸੀਂ ਤਾਂ ਲੇਟ ਹੋਣ ਡਏ
ਮੈਂ ਸਿਰਫ ਇੰਨੀ ਗੱਲ ਕਹੀ ਹੈ, ਬਸ ਤੋਰ ਲਓ, ਮੈਂ ਟਿੱਪੂ ਗੱਲ ਕਰ
ਭੇਜੋ ਆ ਆ ਭਾਜੀ ਸਮਰਾਲਾ ਚੌਂਕ ਤੋਂ ਕੁਛ।
ਥੱਲੇ ਉਤਰੋ, ਥੱਲੇ ਉਤਰੋ।
ਉਤਰ ਰਹੀ ਹਾਂ ਜੀ, ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ
ਹਾਂ ਵੀ
ਉਹ ਬਾਈ ਜੀ, ਖੜੇ ਖੜੇ ਸਾਰੇ ਉਤਰ ਜਾਓ, ਮੈਂ ਲੈ ਕੇ ਨਹੀਂ ਜਾਣੇ ਹੈਗੇ। ਮੇਰੀ ਰਿਕਵੈਸਟ ਆ, ਮੈਂ ਬਵੰਜਾ ਸਵਾਰੀਆਂ ਲੈ ਕੇ ਜਾਣੀਆਂ।
ਆਹੋ,
ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਮੇਰੀ ਰਿਕਵੈਸਟ ਆ ਵੀਰੇ। ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਨਿਕਲ ਜਾ, ਮੈਂ ਆਉਂਗੀ ਫਿਰ। ਨਹੀਂ ਨਹੀਂ, ਨਿਕਲ ਜਾ, ਕੋਈ ਦਿੱਕਤ
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ, ਮੇਰੀ ਰਿਕਵੈਸਟ ਆ, ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ, ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ, ਹੁਣ ਪੁਲਿਸ ਆ ਰਹੀ ਹੈ।
ਸਾਡੀ ਬੱਸ ਦਾ ਚਲਾਨ ਹੁੰਦਾ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ ਵੀਰੇ, ਮੇਰੀ ਮਿਹਨਤ ਵਾਲੀ ਗੱਲ ਆ, ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ, ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ, ਗਵਰਨਮੈਂਟ ਚਲਾਨ ਨਹੀਂ ਭਰਦੀ, ਡਰਾਈਵਰ ਭਰਦਾ।
ਖੜੇ ਵਾਲੇ ਸਾਰੇ ਉਤਰ ਜਾਓ। ਮੇਰਾ ਨੰਬਰ ਲਓ, ਆ- ਮੈਂ ਮਿਸ ਕਾਲ ਪਾਤੀ ਆ,
ਮੈਂ ਲੈ ਲਿਆ, ਲੈ ਲਿਆ।
ਚੜ੍ਹ
ਪਾਓ ਕੰਪਲੇਂਟ ਕਰੋ। ਮੈਂ ਬਹੁਤ ਮਿਸਬਿਹੇਵ ਕੀਤਾ, ਸ਼ਾਬਾਸ਼। ਚਲੋ ਥੱਲੇ ਆਓ ਹੁਣ, ਥੱਲੇ ਉਤਰੋ।
ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ,
ਤੁਸੀਂ ਬਿਹੇਵ ਕਰ ਲਓ ਹੁਣ, ਥੱਲੇ ਉਤਰ ਜਾਓ। ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ, ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਉਤਰਾਂ।
ਕਮਾਲ ਹੋ ਗਈ ਹੈ।
ਚੜ੍ਹਦੀ ਬੱਸ।
ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰਾ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਚਾ ਤਾਰੋ ਯੋ ਥੱਲੇ।
ਤੂੰ ਔਰਤ ਦੇ ਆ ਤੇ ਔਰਤ ਰਹਿ।
ਫਿਰ ਤੂੰ ਥੋੜਾ
ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਮੈਂ ਆਪਸੇ ਬਾਤ ਹੱਥ ਕਾਹ ਤੋਂ ਲਾ ਰਹੇ?
ਤੇ ਬਾਤ ਨਹੀਂ ਕਰ ਰਹੀ।
ਹੱਥ ਕਾਹ ਤੋਂ ਲਾ ਰਹੇ? ਪਾਗਲ ਹੋ
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ। ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
रुक जा यार, ऐसे रिकॉर्डिंग सारी हो रही है, क्लियर तो करेंगे।
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
बोला क्या है मैंने?
ਉਹ ਬਾਈ ਜੀ, ਵੀਰ ਬਣ ਕੇ ਖੜੇ ਖੜੇ ਉਤਰ ਜਾਓ। ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਅੜਤਾਲੀ ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ ਦੇਖਣਗੇ।
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ ਤੇਰਾ ਹੁਣੇ ਦਸ ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦਾ ਨਹੀਂ ਪਤਾ।
ਜੋ ਜੋ ਕੋਈ ਗੱਲ ਸਾਰਾ ਹੀ ਪਤਾ ਚੱਲੇਗਾ ਉਹਦੇ ਵਿੱਚ। ਕੁਛ ਨਹੀਂ,
ਮੈਂਟਲ ਹਸਪੀਟਲ ਕੰਮ ਕਰਦੀ ਆ, ਕਿੱਥੇ ਕਰਦੀ ਆ?
ਮੈਂ ਜਿੱਥੇ ਵੀ ਕਰਦੀ ਤੁਹਾਨੂੰ ਉਹ ਤੋਂ ਕੋਈ ਮਤਲਬ ਨਹੀਂ।
ਜਿੱਥੇ ਵੀ ਕਰਦੀ ਆ।
ਪੁਲਿਸ ਆ ਰਹੀ ਹੈ, ਸਾਰਾ ਦੇਖ ਲੇਗੀ। ਮੈਂ ਨਹੀਂ
ਉਹ ਚੱਲ ਪਾਈ ਜਾਣਾ ਨਹੀਂ ਕਿਤੇ ਕਿਤੇ ਵੀ, ਤੂੰ ਪੁਲਿਸ ਮਗਰ ਵਾਲੀ ਨਹੀਂ ਜਾਣਾ।
ਕੋਈ ਗੱਲ
ਬਾਈ ਜੀ, ਖੜੇ ਖੜੇ ਉਤਰ ਜਾਓ ਵੀਰੇ, ਮੇਰੀ ਰਿਕਵੈਸਟ ਆ, ਬੱਸ ਤਾਂ ਚੱਲਣੀ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਬਵੰਜਾ ਸਵਾਰੀਆਂ ਕਰ ਸਕਦਾ
ਮੈਂ ਗੱਲ ਨਹੀਂ, ਹੁਣ ਤਾਂ ਹੋ ਗਈ ਆ, ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ। ਕੋਈ ਗੱਲ ਨਹੀਂ।
ਬਾਈ ਜੀ, ਮੈਂ ਬਵੰਜਾ ਸਵਾਰੀਆਂ ਲੈ ਜਾਣੀਆਂ, ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ, ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਉਹਨੂੰ ਐ ਹੀ ਆ ਕਿ ਚਲਦੀ ਬੱਸ ਤੋਰਤੀ ਬਈ ਜ਼ਿੰਮੇਵਾਰੀ। ਉਹ ਇੱਕ ਵੱਖਰੀ ਗੱਲ ਹੈ ਸਰ।
ਬਵੰਜਾ ਸਵਾਰੀਆਂ ਤੋਂ ਤਰਵੰਜਾ ਰੁਪਏ ਵੀ ਥੱਲੇ ਲਾ ਦੇ ਤੂੰ। ਉਤਰੋ ਭਾਈ, ਮੈਂ ਟਿਕਟ ਨਹੀਂ ਦਿੱਤੀ ਲੈਣ।
ਆਪਾਂ ਨੰਬਰ ਲੈ ਲੈਣਾ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਦਾਂ ਨਹੀਂ ਹੱਲ ਹੁੰਦੇ। ਆ ਲੈਣ ਦੋ ਪੁਲਿਸ ਨੂੰ, ਮੈਂ ਵੀ ਦੇਖ ਲਾਂਗੀ ਨਾ। ਇਹ ਤਾਂ ਬਹੁਤ ਜ਼ਿਆਦਾ ਹੋ ਗਿਆ।
ਪੁਲਿਸ ਆ ਗਏ। ਹਾਂ ਚੱਲ, ਪੁਲਿਸ ਆਊ, ਕੀ ਹੋਊਗਾ?
ਤੁਸੀਂ ਬੁਲਾਈ ਹੈ, ਤੁਸੀਂ ਕਹਿ ਰਹੇ ਹੋ ਮੈਂ ਕਾਲ
ਉਹ ਸਾਰਿਆਂ ਨੇ ਕਰ ਲਏ ਫੋਨ। ਹਾਂ ਕੀਤੇ ਆ, ਸਾਰਿਆਂ ਨੇ ਕੀਤੇ ਫੋਨ ਕਰੀਏ।